Bharat ਮਾਤਾ ਕੀ, ਭਾਰਤ ਮਾਤਾ ਕੀ।
ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਰੋਸ ਵਜੋਂ ਭਾਰਤੀ ਭਾਈਚਾਰੇ ਦੁਆਰਾ Italy ਦੇ ਸ਼ਹਿਰ Milan ਵਿਖੇ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦੇ ਵਿੱਚ Italy ਦੇ ਵੱਖ-ਵੱਖ ਇਲਾਕਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਭਾਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕਾਂ ਨੇ ਸ਼ਿਰਕਤ ਕੀਤੀ। ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਤੇ ਅੱਤਵਾਦੀ ਹਮਲੇ ਦੀ ਘੋਰ ਨਿਖੇਧੀ ਕਰਦਿਆਂ ਕਿਹਾ ਕਿ ਅੱਤਵਾਦੀਆਂ ਨੇ 28 ਵਿਅਕਤੀਆਂ ਦੀ ਜਾਨ ਲੈ ਕੇ ਮਾਨਵਤਾ ਦੇ ਵਿਰੋਧੀ ਹੋਣ ਦਾ ਸਬੂਤ ਦਿੱਤਾ ਹੈ। ਬੁਲਾਰਿਆਂ ਨੇ ਕਿਹਾ ਕਿ ਅੱਤਵਾਦੀ ਲੋਕ ਇਨਸਾਨੀਅਤ ਵਿਰੋਧੀ ਹਨ, ਜੋ ਕਿ ਕੇਵਲ ਤੇ ਕੇਵਲ ਸਮਾਜ ਦੇ ਵਿੱਚ ਨਫ਼ਰਤ ਦੇ ਬੀਜ ਪੈਦਾ ਕਰ ਰਹੇ ਹਨ। ਇਸ ਮੌਕੇ ਪਹਿਲਗਾਮ ਹਮਲੇ ਦੇ ਵਿੱਚ ਮਾਰੇ ਗਏ ਵਿਅਕਤੀਆਂ ਦੀ ਆਤਮਿਕ ਸ਼ਾਂਤੀ ਦੇ ਲਈ ਮੌਨ ਵੀ ਧਾਰਨ ਕੀਤਾ ਗਿਆ ਅਤੇ ਮ੍ਰਿਤਕਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਦਿੱਤੀ ਗਈ।
ਸਭ ਤੋਂ ਪਹਿਲਾਂ ਮੈਂ ਇੱਥੇ ਪਹੁੰਚੇ ਹੋਏ ਦੇਸ਼ ਦਰਦੀਆਂ ਨੂੰ ਫਤਿਹ ਦੀ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇੱਥੇ ਜਿੰਨੇ ਵੀ ਸਾਡੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਇਕੱਠੇ ਹੋਏ ਆ। ਅੱਜ ਸਮੇਂ ਦੀ ਲੋੜ ਆ, ਸਾਨੂੰ ਆਪਣਿਆਂ ਅਤੇ ਬਗਾਨਿਆਂ ਦੀ ਪਹਿਚਾਣ ਕਰਨੀ ਚਾਹੀਦੀ ਆ, ਕਿਹੜੇ ਸਾਡੇ ਆਪਣੇ ਆ ਤੇ ਕਿਹੜੇ ਸਾਡੇ ਬਗਾਨੇ ਆ, ਕਿਉਂਕਿ ਜਿਸ ਤਰੀਕੇ ਨਾਲ ਇਹ ਹਮਲਾ ਕੀਤਾ ਗਿਆ, ਉਹ ਬਹੁਤ ਹੀ ਨਿੰਦਣਯੋਗ ਆ ਤੇ ਸਾਨੂੰ ਸਾਰਿਆਂ ਨੂੰ ਦੇਸ਼ ਵਾਸਤੇ ਇਕੱਠੇ ਹੋਣ ਦੀ ਲੋੜ ਆ। ਉਸ ਦੇਸ਼ ਵਾਸਤੇ ਜਿਸ ਦੇਸ਼ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੁਰਬਾਨੀ ਦਿੱਤੀ, ਆਪਣਾ ਸਰਬੰਸ ਵਾਰਿਆ, ਉਸ ਦੇਸ਼ ਵਿੱਚ ਜੋ ਵੀ ਕੋਈ ਆਪਣੀ ਗੰਦੀਆਂ ਹਰਕਤਾਂ ਨੂੰ, ਘਟਨਾਵਾਂ ਨੂੰ ਅੰਜਾਮ ਦਊਗਾ, ਉਹਦੇ ਅੱਗੇ ਸਿੱਖ ਕਮਿਊਨਿਟੀ ਤੇ ਹਮੇਸ਼ਾ ਭਾਰਤੀ ਭਾਈਚਾਰਾ ਸਾਰਾ ਇਕੱਠਾ ਹੋ ਕੇ ਖੜੂਗਾ, ਕਿਉਂਕਿ ਦੇਸ਼ ਜਿਹੜਾ ਸਾਡਾ ਏ, ਇਹ ਇੱਕ ਫੁਲਵਾੜੀ ਦੀ ਤਰ੍ਹਾਂ ਜਿਸ 'ਚ ਸਾਰੇ ਹੀ ਧਰਮਾਂ ਨੂੰ ਸਤਿਕਾਰ ਮਿਲਦਾ, ਸਾਰੇ ਹੀ ਬੀਜ ਇੱਕ ਫੁਲਵਾੜੀ 'ਚ ਬੀਜੇ ਹੋਏ ਨੇ, ਆਪੋ ਆਪਣੇ ਕੰਮਕਾਰ ਕਰਦੇ ਨੇ ਤੇ ਸੁਖੀ ਵਸਦੇ ਨੇ। ਪਰ ਕੁਝ ਤਾਕਤਾਂ ਅਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਚਾਹੁੰਦੀਆਂ ਨਹੀਂ ਵੀ ਦੇਸ਼ ਸ਼ਾਂਤੀ ਰਵੇ, ਦੇਸ਼ ਅੱਗੇ ਵਧੇ, ਦੇਸ਼ ਤਰੱਕੀ ਦੀ ਰਾਹ ਤੇ ਤੁਰੇ, ਤੇ ਉਹਨਾਂ ਤਾਕਤਾਂ ਨੂੰ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਵਾਬ ਦੇਣ ਦੀ ਲੋੜ ਆ। ਸੋ ਇਸੇ ਸੰਬੰਧ 'ਚ ਹੀ ਮੈਂ ਮਾਣਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਬੇਨਤੀ ਕਰਦਾ, ਇਸ ਸੰਬੰਧ 'ਚ ਸਖਤ ਤੋਂ ਸਖਤ ਕਦਮ ਉਠਾ ਕੇ ਜਿਹੜੇ ਵੀ ਲੋਕੀ ਇਹਦੇ ਪਿੱਛੇ ਹੈਗੇ ਨੇ, ਦੇਸ਼ ਨੂੰ ਅਖੰਡਤਾ ਨੂੰ ਜਿਨ੍ਹਾਂ ਤੋਂ ਖਤਰਾ ਏ, ਉਹਨਾਂ ਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ, ਤਾਂ ਜੋ ਦੇਸ਼ 'ਚ ਜਿਹੜੀ ਸ਼ਾਂਤੀ ਆ ਉਹ ਬਣੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਿਆਂ ਤੋਂ, ਵੱਖ-ਵੱਖ ਜਗ੍ਹਾਵਾਂ ਤੋਂ ਆਏ ਹੋਏ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ, ਕਿਉਂਕਿ ਧੰਨਵਾਦ ਕਰਨਾ ਠੀਕ ਹੈ, ਸਾਨੂੰ ਇੱਕ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਆ, ਲੇਕਿਨ ਧੰਨਵਾਦ ਕਰਨਾ ਵੀ ਇਸ ਕਰਕੇ ਬਣਦਾ ਕਿ ਅਸੀਂ ਇੱਥੇ ਇੰਨੇ ਕੁ ਜਿੰਨੇ ਕੁ ਜਣੇ ਇੱਥੇ 50, 60, 100 ਬੰਦਾ ਖੜੇ ਹਾਂ, ਅਸੀਂ Italy 'ਚ ਇੰਨੇ ਕੁ ਜਣੇ ਹੀ ਨਹੀਂ ਰਹਿੰਦੇ। ਬਹੁਤ ਜਨਤਾ ਸਾਡੀ ਤੀਜੀ ਤੀਜੀ ਜਨਰੇਸ਼ਨ ਇੱਥੇ Italy 'ਚ ਰਹਿ ਰਹੀ ਆ, ਪਰ ਅਸੀਂ ਜਿੰਨਿਆਂ ਕੁ ਨੂੰ ਦੁੱਖ ਸੀ, ਓਨੇ ਕੁ ਉਸ ਦੁੱਖ ਨੂੰ ਸਮਝ ਕੇ ਆਏ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਬਾਕੀ ਗੱਲ ਰਹਿ ਗਈ ਟੂਰਿਸਟ, ਜਿੰਨਾ ਵੀ ਟੂਰਿਸਟ ਜਾ ਰਿਹਾ, ਚਾਹੇ ਉਹ
ਆਏ ਹੋਏ ਵੱਖ-ਵੱਖ ਥਾਵਾਂ ਤੇ ਵਸਦੇ ਹੋਏ ਭਾਰਤੀ ਲੋਕ, ਜਿਹੜੇ ਕਿ ਅੱਜ Milan ਦੀ ਧਰਤੀ ਦੇ ਉੱਤੇ, ਜਿਹੜੀ ਕਿ Italy ਦੀ ਇੱਕ ਵਿੱਤੀ ਰਾਜਧਾਨੀ ਤੇ ਸਾਡੇ ਹੋਰ ਵੀ ਜਿੰਨੇ ਵੀ ਵੱਡੇ ਵੱਡੇ ਦਫ਼ਤਰ, ਕੌਂਸਲੇਟ ਹੁੰਦੇ, ਉਹ ਸਾਰੇ Milan ਦੇ ਵਿੱਚ ਹੁੰਦੇ ਆ। ਤੇ ਅੱਜ ਇਸ ਧਰਤੀ ਦੇ ਉੱਤੇ ਇਕੱਠੇ ਹੋ ਕੇ ਸਾਰੇ ਭਾਰਤੀ ਭਾਈਚਾਰੇ ਵੱਲੋਂ ਸਮੁੱਚੇ ਵਿਸ਼ਵ ਦੇ ਵਿੱਚ ਸ਼ਾਂਤੀ ਦੇ ਲਈ ਤੇ ਪਿਛਲੇ ਦਿਨੀਂ ਭਾਰਤ ਦੇ ਵਿੱਚ, ਨਾਰਥ Italy ਦੇ ਵਿੱਚ, ਕਸ਼ਮੀਰ ਦੇ ਵਿੱਚ ਜਿਹੜੀ ਅੱਤਵਾਦੀਆਂ ਵੱਲੋਂ ਇੱਕ ਵੱਡੀ, ਬਹੁਤ ਹੀ ਜ਼ਾਲਮਾਨਾ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ 27 ਭਾਰਤੀ ਤੇ ਹੋਰ ਦੇਸ਼ਾਂ ਦੇ ਲੋਕ ਵੀ, ਵੱਖ-ਵੱਖ ਕਮਿਊਨਿਟੀਆਂ ਦੇ ਲੋਕ ਵੀ ਉਸ ਵਿੱਚ ਸ਼ਹੀਦ ਕਰ ਦਿੱਤੇ ਗਏ। ਇਹ ਦੁਨੀਆ ਦਾ ਬਹੁਤ ਹੀ ਵੱਡਾ ਮਨੁੱਖਤਾ ਨੂੰ ਘਾਣ ਕਰਨ ਵਾਲਾ ਅਜਿਹਾ ਕਾਰਾ ਸੀ, ਜਿਸ ਉੱਤੇ ਸਮੁੱਚੀ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕ ਸ਼ਰਮਸ਼ਾਰ ਹਨ। ਪਿਛਲੇ ਦਿਨੀਂ ਇੱਕ ਇੰਗਲਿਸ਼ ਦੇ ਟੀਵੀ ਚੈਨਲ ਨੂੰ ਪਾਕਿਸਤਾਨ ਦਾ ਫੌਜ ਮੁਖੀ ਇੰਟਰਵਿਊ ਦੇਣ ਡਿਆ ਆ। ਸ਼ਾਇਦ ਉਹਨੂੰ ਅੰਗਰੇਜ਼ੀ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ, ਰੱਬ ਜਾਣੇ ਕੀ।